ਆਮ ਖ਼ਾਸ ਬਾਗ਼ ਦਾ ਦੇਖੋ ਇੱਕ ਹੋਰ ਚਿਹਰਾ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਦੇਖੋ, ਬਹੁਤ ਸੋਹਣੀ ਪੁਰਾਣੀ ਜਗ੍ਹਾ ਬਣੀ ਹੋਈ ਆ, ਬਹੁਤ ਪੁਰਾਣੀ ਆ ਉਹਨਾਂ ਵੇਲਿਆਂ ਦੀ ਆ। ਦੇਖੋ ਛੱਤ ਕਿੱਦਾਂ ਦੀ ਆ, ਗੋਲ ਛੱਤ ਆ। ਦੇਖੋ ਜੀ, ਤੇ ਇਹਦੇ ਵਿੱਚ ਬਹੁਤ ਸੁਰੰਗਾਂ ਨੇ ਤੇ ਦੇਖੋ ਬਹੁਤ ਸੋਹਣੇ ਦਰਵਾਜ਼ੇ ਬਣੇ ਹੋਏ ਨੇ, ਬਹੁਤ ਸੋਹਣੇ ਉਸ ਟਾਈਮ ਦੀ ਕਾਰੀਗਰੀ ਕੀਤੀ ਹੋਈ ਆ। ਛੱਤਾਂ ਦੇਖੋ ਤੇ ਆਪਣਾ ਦੇਖੋ ਸਾਰਾ ਕੁਝ ਦੇਖੋ, ਬਹੁਤ ਸੋਹਣਾ, ਜਾਣੀ ਕਿ ਉਸ ਵੇਲੇ ਤਾਂ ਬਹੁਤ ਸੋਹਣਾ ਕੰਮ ਕੀਤਾ, ਜਿਵੇਂ ਕਿ ਕਹਿ ਦਈਏ ਤਕੜੇ ਇੰਜੀਨੀਅਰਾਂ ਦਾ ਕੰਮ। ਪਤਾ ਨਹੀਂ ਵੀ ਉਸ ਵੇਲੇ ਕਿਹੜੇ ਇੰਜੀਨੀਅਰ ਸੀ। ਦੇਖੋ ਕੁਝ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਕਿੱਧਰ ਨਿਕਲ ਆ। ਛੱਤ ਦੇਖੋ ਜੀ ਕਿਸ ਤਰੀਕੇ ਨਾਲ ਬਣਾਈ ਹੋਈ ਆ। ਹੂੰ ਤੇ ਪਤਾ ਨਹੀਂ ਲੱਗਦਾ ਜੀ ਕਿਹੜਾ ਦਰਵਾਜ਼ਾ ਕਿੱਧਰ ਨੂੰ ਜਾਂਦਾ। ਬਹੁਤ ਦਰਵਾਜ਼ੇ ਨੇ ਜੀ, ਦੇਖੋ ਆਹ ਦੇ ਇੱਧਰ ਆ ਰਹੇ। ਤੇ ਆਹ ਪਤਾ ਨਹੀਂ ਜੀ ਕੀ ਚੀਜ਼ ਆ ਆਹ, ਆਪਾਂ ਨੂੰ ਪਤਾ ਨਹੀਂ, ਜਾਣਕਾਰੀ ਨਹੀਂ ਇਹਦੇ ਵੇਲੇ ਉਸ ਵੇਲੇ ਦੀ ਹੈ। ਤੇ ਦੇਖੋ ਬਹੁਤ ਸੋਹਣਾ ਕੰਮ ਆ। ਦੇਖੋ ਜੀ ਇੱਧਰ ਆ ਗਿਆ, ਆਹ ਸੁਰੰਗਾਂ ਨੇ ਜੀ, ਇਹ ਬੰਦ ਹੋ ਰਹੀਆਂ ਨੇ ਉਸ ਟਾਈਮ ਦੀਆਂ। ਤੇ ਇੱਧਰ ਦਿਖਾਉਣਾ ਤੁਹਾਨੂੰ, ਇੱਧਰਲੀ ਸਾਈਡ ਖੁੱਲੀਆਂ ਨੇ। ਤੇ ਇਹ ਉਹ ਸੁਰੰਗਾਂ ਨੇ ਜਿਹੜੀਆਂ ਉੱਧਰ ਬੰਦ ਸੀ। ਤੇ ਆਹ ਉਰੇ ਆਹ ਦੇਖੋ ਜੀ ਕਿੰਨੀਆਂ ਸੁਰੰਗਾਂ ਨੇ, ਸਾਰੇ ਪਾਸੇ ਜਾ ਰਹੀਆਂ ਨੇ ਇਹ ਦੇਖੋ। ਤੇ ਹੁਣ ਤੇ ਬੰਦ ਹੋ ਰਹੀਆਂ ਨੇ ਸਮੇਂ ਦੇ ਹਿਸਾਬ ਨਾਲ। ਤੇ ਆਹ ਦੇਖੋ ਜੀ, ਜਿਹੜੀ ਆਹ ਵਾਲੀ ਸੁਰੰਗ ਉੱਧਰ ਜਾ ਰਹੀ ਹੈ ਤੇ ਆਹ ਵਾਲੀ ਸੁਰੰਗ ਉਹ ਪਰਲੇ ਪਾਸੇ ਜਾ ਰਹੀ ਹੈ। ਦੇਖੋ ਇਹਦੇ ਵਿੱਚ ਜੇ ਤੁਸੀਂ ਦੇਖ ਸਕਦੇ ਹੋ, ਚਾਨਣ ਪੈ ਰਿਹਾ, ਦੇਖੋ ਜੀ ਕੀ ਬਾਤ। ਇਹ ਦੇਖੋ ਜੀ, ਪਤਾ ਨਹੀਂ ਵੈਸੇ ਜੀ ਹੈ ਤੇ ਪਤਾ ਨਹੀਂ ਕੀ ਹੈ ਇਹ। ਤੇ ਇਹ ਦੇਖੋ, ਤੇ ਇਹ ਵੀ ਜਿਵੇਂ ਆਪਾਂ ਕਹਿ ਦਈਏ ਵੀ ਸਵੀਮਿੰਗ ਪੂਲ ਕਹਿ ਦਿੰਦੇ ਨੇ ਹੁਣ, ਜਿਵੇਂ ਤਲਾਅ ਜਾਂ ਹੋਵੇ ਉਸ ਤਰੀਕੇ ਦੀ ਚੀਜ਼ ਬਣਾਈ ਹੋਈ ਆ। ਤੇ ਆਹ ਦੇਖੋ ਜੀ ਕਿੱਡੀ ਉੱਚੀ ਆ ਤੇ ਉੱਤੇ ਲੋਕ ਤੁਰੇ ਫਿਰਦੇ ਤੇ ਬਹੁਤ ਦੇਖ। ਇਹ ਦੇਖੋ ਜੀ ਕੀ ਚੀਜ਼ ਹੈ, ਇਹ ਵੀ ਪੁਰਾਣੀ ਹਵੇਲੀ ਆ ਕੋਈ, ਤੇ ਵੈਸੇ ਇਸ ਵੇਲੇ ਡਿੱਗ ਚੁੱਕੀ ਆ ਇਹ। ਆ ਬਾਈ ਚੜੇ ਫਿਰਦੇ ਨੇ ਇਹਦੇ ਉੱਪਰ। ਤੇ ਇਹ ਪਤਾ ਨਹੀਂ ਕੀ ਹੈ। ਤੇ ਇਹ ਦੇਖੋ ਜੀ, ਇਹਦੇ ਵਿੱਚ ਪਤਾ ਨਹੀਂ ਵੈਸੇ ਕੀ ਹੈ, ਪੁਰਾਣੀਆਂ ਚੀਜ਼ਾਂ ਨੇ ਇਹ, ਜਿਵੇਂ ਕਿ ਸਮਝ ਨਹੀਂ ਆ ਰਹੀ, ਜਿਵੇਂ ਕੋਈ ਕੋਈ ਜੰਗ ਵਾਸਤੇ, ਕੋਈ ਲੁਕਣ ਵਾਸਤੇ ਇਦਾਂ ਦੀਆਂ ਚੀਜ਼ਾਂ ਥੱਲੋਂ ਦੀ ਸਾਰਿਆਂ ਦੇ ਆ ਜਾ। ਹਾਂਜੀ, ਇਹ ਦੇਖੋ, ਇਹ ਦੇਖੋ ਜੀ, ਬਹੁਤ ਇਹ ਛੱਤ ਉਸ ਟਾਈਮ ਦੀ ਛੱਤ ਹੈ ਜੀ। ਦੇਖੋ ਬਹੁਤ ਸੋਹਣਾ ਕਾਰੀਗਰੀ ਕੀਤੀ ਹੋਈ ਹੈ ਤੇ ਬਹੁਤ ਸੋਹਣਾ, ਜਿਵੇਂ ਕਿ ਕਹਿ ਦਈਏ ਉਸ ਵੇਲੇ ਦੇ ਇੰਜੀਨੀਅਰ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ।
ਆਪਣੇ ਤਾਂ ਮਿਲਦੇ ਨਹੀਂ ਤੇ।
ਹੂੰ ਤੇ ਇਹ ਦੇਖੋ ਜੀ ਕੀ ਬਾਤ ਆ। ਇਹ ਦੇਖੋ ਜੀ, ਪਤਾ ਨਹੀਂ ਕੀ ਹੈ ਇਹ, ਇੱਥੇ ਆ ਗਈ ਇੱਕ ਸਾਰੇ।